Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਟਹਿਣਾ ਜੀ, ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਬਈ ਰਜਿਸਟਰੀਆਂ ਕਰਾਉਣ ਦੇ ਵਿੱਚ ਕੋਈ ਨਵੇਂ ਕਾਨੂੰਨ ਲਾਗੂ ਹੋ ਰਹੇ ਨੇ?
ਨਹੀਂ ਜੀ ਸੰਧੂ ਸਾਹਿਬ, ਗੱਲ ਇਹ ਆ ਕਿ ਅੱਜ ਨਾ ਜਿਹੜੇ ਪੰਜਾਬ ਦੇ ਕੈਬਨਿਟ ਮੰਤਰੀ ਆ ਹਰਦੀਪ ਸਿੰਘ ਮੁੰਡੀਆਂ, ਉਹਨਾਂ ਨੇ ਇਹ ਗੱਲ ਕਹੀ ਆ ਵੀ ਜਿਹੜੇ 500 ਗਜ ਤੱਕ ਦਾ ਪਲਾਟ ਆ, ਉਹ ਕਹਿੰਦੇ ਵੀ ਉਹਦੇ ਵਾਸਤੇ NOC ਦੀ ਸ਼ਰਤ ਜਿਹੜੀ ਖਤਮ ਕੀਤੀ ਗਈ ਸੀ ਉਹ ਬਿਲਕੁਲ ਖਤਮ ਹੀ ਹੈਗੀ ਆ। ਜੇਕਰ ਇਸ ਦੇ ਬਾਵਜੂਦ ਉਹ ਕਹਿੰਦੇ ਵੀ ਕੋਈ ਵੀ ਤੁਹਾਡੇ ਕੋਲੋਂ ਪੈਸਿਆਂ ਦੀ ਮੰਗ ਕਰਦਾ ਤਾਂ ਉਹ ਕਹਿੰਦੇ ਜੀ ਕਿ ਸਾਡੇ ਤੱਕ ਉਸ ਬਾਬਤ ਜਾਣਕਾਰੀ ਜ਼ਰੂਰ ਪਹੁੰਚਾਇਓ ਤਾਂ ਜੋ ਅਸੀਂ ਭਾਈ ਇਸ ਮਾਮਲੇ ਦੇ ਵਿੱਚ ਉਹਦੇ ਉੱਤੇ ਬਣਦੀ ਸਰਦੀ ਕਾਰਵਾਈ ਕਰ ਸਕੀਏ। ਤੇ ਨਾਲ ਹੀ ਹਰਦੀਪ ਸਿੰਘ ਮੁੰਡੀਆਂ ਨੇ ਇਹ ਗੱਲ ਕਹੀ ਆ ਕਿ ਜਿਹੜੇ ਕਿ ਮਕਾਨ ਉਸਾਰੀ ਤੇ ਸ਼ਹਿਰੀ ਵਿਕਾਸ ਵਿਭਾਗ ਦੇ ਵੱਲੋਂ ਕਹਿੰਦੇ ਜੀ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। 1 ਦਸੰਬਰ 2024 ਤੋਂ 28 ਫਰਵਰੀ 2025 ਤੱਕ 3 ਮਹੀਨੇ ਉਹ ਕਹਿੰਦੇ ਜੀ ਇਸ ਸਹੂਲਤ ਦਾ ਲਾਭ ਚੁੱਕਿਆ ਜਾ ਸਕਦਾ। ਉਹ ਕਹਿੰਦੇ ਵੀ ਭਾਈ NOC ਦੀ ਸ਼ਰਤ ਬਿਲਕੁਲ ਖਤਮ ਹੈਗੀ ਆ, ਪਰ ਇਸ ਦੇ ਬਾਵਜੂਦ ਕਈ ਥਾਵਾਂ ਤੋਂ ਖਬਰਾਂ ਆ ਰਹੀਆਂ ਕਿ ਭਾਈ ਆ ਪੈਸੇ ਟਕੇ ਲਏ ਜਾ ਰਹੇ ਆ ਤੇ ਜੇਕਰ ਕੋਈ ਇਦਾਂ ਦਾ ਕੰਮ ਕਰਦਾ ਤਾਂ ਉਹਦੇ ਬਾਰੇ ਸਾਨੂੰ ਬਣਦੀ ਸਰਦੀ ਜਾਣਕਾਰੀ ਦਿਓ, ਅਸੀਂ ਉਹਦੇ ਉੱਤੇ ਕਾਰਵਾਈ ਕਰਾਂਗੇ।
ਅੱਛਾ, ਦੂਸਰੀ ਇਹ ਦੱਸੋ ਵੀ ਨਵਜੋਤ ਸਿੰਘ ਸਿੱਧੂ ਨੇ ਜਦ ਤੋਂ ਆਪਣੀ ਆਯੁਰਵੈਦਿਕ ਡਾਈਟ ਦੀ ਲਿਸਟ ਜਾਰੀ ਕੀਤੀ ਹੈ ਤਾਂ ਕਈ ਡਾਕਟਰ ਅਪਸੈਟ ਸੀ, ਹੁਣ ਉਹਨਾਂ ਡਾਕਟਰਾਂ ਨੇ ਕੋਈ ਵੱਡਾ ਮੁਕੱਦਮਾ ਕਰ ਦਿੱਤਾ ਉਹਨਾਂ ਤੇ?
ਹਾਂ ਬਿਲਕੁਲ ਜੀ, ਦੇਖੋ ਇਹ ਨਾ ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਵੀ ਹਰ ਬੰਦੇ ਦਾ ਨਾ ਆਪੋ ਆਪਣਾ ਤਜਰਬਾ ਹੁੰਦਾ, ਕਿਸੇ ਨੂੰ ਕੋਈ ਗੱਲ ਠੀਕ ਲੱਗਦੀ ਹੈ, ਕਿਸੇ ਨੂੰ ਕੋਈ ਗੱਲ ਨਹੀਂ ਠੀਕ ਲੱਗਦੀ, ਪਰ ਇਹ ਨਹੀਂ ਆਪਾਂ ਕਹਿ ਸਕਦੇ ਕਿ ਭਾਈ ਫਲਾਣੇ ਨੂੰ ਆਹ ਗੱਲ ਕਿਉਂ ਠੀਕ ਲੱਗਦੀ ਹੈ। ਮੈਨੂੰ ਲੱਗਦਾ ਵੀ ਜਿਹੜਾ ਇਹ ਮੁੱਦਾ ਬਣ ਰਿਹਾ ਇਹ ਬੇਲੋੜਾ ਮੁੱਦਾ, ਇਹਦੀ ਕੋਈ ਤੁਕ ਤਾਂ ਬਣਦੀ ਨਹੀਂ ਗੀ, ਪਰ ਫਿਰ ਵੀ ਜਿਹਨਾਂ ਨੇ ਮੁੱਦਾ ਬਣਾਉਣਾ ਉਹਨਾਂ ਨੇ ਬਣਾ ਹੀ ਲੈਣਾ। ਦੇਖੋ ਨਵਜੋਤ ਸਿੰਘ ਸਿੱਧੂ ਨੇ ਬਿਲਕੁਲ ਇਹ ਗੱਲ ਨਹੀਂ ਕਹੀ ਕਿ ਭਾਈ ਤੁਸੀਂ ਡਾਕਟਰ ਦੇ ਕੋਲੇ ਨਾ ਜਾਓ, ਕਿਉਂਕਿ ਉਹਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਤਾਂ ਆਪ ਇਹ ਗੱਲ ਮੰਨਦਾ ਜੀ ਕਿ ਡਾਕਟਰੀ ਪ੍ਰਣਾਲੀ ਦਾ ਵੀ ਯੋਗਦਾਨ ਹੈਗਾ। ਉਹਨੇ ਇਹ ਗੱਲ ਕਹੀ ਸੀ ਪਹਿਲੇ ਦਿਨ ਹੀ ਵੀ ਜਦੋਂ ਮੈਂ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਤਾਂ ਮੇਰੇ ਘਰਵਾਲੀ ਦੇ ਕੀਮੋ ਲੱਗ ਰਹੀਆਂ ਸੀ ਤੇ ਮੇਰੀ ਘਰਵਾਲੀ ਦਾ ਉਦੋਂ ਤੱਕ ਆਪਰੇਸ਼ਨ ਹੋ ਹਟਿਆ ਸੀ, ਤੇ ਉਸ ਤੋਂ ਬਾਅਦ ਜਦੋਂ ਡਾਕਟਰਾਂ ਨੇ ਨਾ ਕਰਤੀ ਤਾਂ ਉਹ ਕਹਿੰਦੇ ਜੀ ਫਿਰ ਅਸੀਂ ਇਹ ਕੋਸ਼ਿਸ਼ ਕੀਤੀ ਕਿ ਭਾਈ ਆਪਾਂ ਇੱਕ ਡਾਈਟ ਪਲਾਨ ਬਣਾਉਂਦੇ ਆ ਤੇ ਉਹ ਸਾਡੇ ਲਈ ਕਾਰਗਰ ਸਾਬਤ ਹੋਇਆ। ਅੱਜ ਛੱਤੀਸਗੜ੍ਹ ਸਿਵਲ ਸੁਸਾਇਟੀ ਦੇ ਵੱਲੋਂ ਇਹਨਾਂ ਨੂੰ ਪਤਾ ਲੱਗਾ ਜੀ ਕਿ ਇਹ ਨੋਟਿਸ ਜਾਰੀ ਕਰਵਾਇਆ ਗਿਆ ਕਿ ਭਾਈ ਜਾਂ ਤਾਂ ਤੁਸੀਂ ਇਸ ਮਾਮਲੇ ਦੇ ਉੱਤੇ ਮਾਫੀ ਮੰਗੋ, ਤੁਸੀਂ ਗੁੰਮਰਾਹ ਕੁਨ ਬਿਆਨ ਦਿੱਤਾ, ਤੇ ਨਹੀਂ ਤਾਂ ਫਿਰ ਉਹ ਕਹਿੰਦੇ ਜੀ ਕਿ ਤੁਸੀਂ ਕਰੋੜਾਂ ਰੁਪਈਆ ਦੇਣ ਵਾਸਤੇ ਤਿਆਰ ਬਰ ਤਿਆਰ ਰਹੋ। ਤੇ ਕਰੋੜਾਂ ਰੁਪਈਆ ਵੀ ਥੋੜ੍ਹਾ ਨੀਗਾ, ਬਹੁਤ ਵੱਡੀ ਗਿਣਤੀ ਦੇ ਵਿੱਚ ਉਹ ਕਹਿੰਦੇ ਜੀ ਰੁਪਈਆਂ ਦਾ ਪ੍ਰਬੰਧ ਕਰੋ। ਉਹ ਕਹਿੰਦੇ ਜੀ ਕਿ 850 ਕਰੋੜ ਰੁਪਈਏ ਦਾ ਤੁਹਾਡੇ ਤੇ ਕੇਸ ਕਰਾਂਗੇ। ਸੋ ਮੈਨੂੰ ਲੱਗਦਾ ਜੀ ਕਿ ਬੇਲੋੜਾ ਵਿਵਾਦ ਹੈਗਾ, ਇਹਦੇ ਵਿੱਚ ਕੁਝ ਵੀ ਐਸਾ ਨਹੀਂ ਜਿਹੜਾ ਕਿ ਮੈਨੂੰ ਕੋਈ ਅਚੰਭੇ ਵਾਲਾ ਲੱਗਾ ਹੋਵੇ ਜਾਂ ਮੈਨੂੰ ਲੱਗਾ ਹੋਵੇ ਕਿ ਗੁੰਮਰਾਹ ਕੁਨ ਹੈਗਾ, ਪਰ ਮੁੱਦਾ ਬਣ ਰਿਹਾ। ਕੱਲ੍ਹ ਡਾਕਟਰਾਂ ਨੇ ਵੀ ਇਹ ਗੱਲ ਕਹੀ ਸੀ ਕਿ ਭਾਈ ਅਸੀਂ ਸਿੱਧੂ ਦੀ ਇਸ ਗੱਲ ਨਾਲ ਸਹਿਮਤ ਨਹੀਂ। ਦੇਖੋ ਗੱਲ ਇਹ ਵੀ ਜਿਹਨੂੰ ਮਾੜਾ ਮੋਟਾ ਕਿਸੇ ਵੀ ਤਰੀਕੇ ਨਾਲ ਫਰਕ ਪੈ ਜੇ ਨਾ, ਉਹ ਬੰਦਾ ਦੂਜਿਆਂ ਨੂੰ ਵੀ ਕਹਿੰਦਾ ਹੁੰਦਾ ਕਿ ਬਾਈ ਮੈਨੂੰ ਐਂ ਫਰਕ ਪਿਆ, ਤੁਸੀਂ ਵੀ ਦੇਖ ਲਿਓ। ਪਰ ਦੇਖਣਾ ਜਾਂ ਨਹੀਂ ਦੇਖਣਾ ਇਹ ਹਰ ਬੰਦੇ ਦੀ ਆਪੋ ਆਪਣੀ ਮਰਜ਼ੀ ਹੁੰਦੀ ਹੈ ਜੀ।
ਪਰ ਡਾਈਟ ਦੇ ਵਿੱਚ ਇਹੀ ਗੱਲ ਕਹਿੰਦੇ ਆ ਕਿ ਲੌਂਗ ਇਲਾਇਚੀਆਂ, ਕਾਲੀ ਮਿਰਚ ਤੇ ਹਲਦੀ ਤੇ ਇਹ ਤੇ ਉਹ, ਉਹਦੇ 'ਚ ਹੋਰ ਤਾਂ ਕੋਈ ਨਿੰਬੂ ਨੂੰਬੂ ਦੀ ਵੀ ਗੱਲਬਾਤ ਆ?
ਬਿਲਕੁਲ ਜੀ, ਉਹਨੇ ਕਿਹਾ ਜੀ ਅਸੀਂ ਤੁਲਸੀ ਦੇ ਪੱਤੇ, ਅਸੀਂ ਨਿੰਮ ਦੇ ਪੱਤੇ, ਅਸੀਂ ਦਾਲਚੀਨੀ, ਅਸੀਂ ਸ਼ਹਿਦ, ਅਸੀਂ ਨਿੰਬੂ, ਅਸੀਂ ਗਰਮ ਪਾਣੀ ਦੀ ਵਰਤੋਂ ਕੀਤੀ। ਫਿਰ ਉਹਨੇ ਕਿਹਾ ਜੀ ਕਿ ਅੰਜੀਰ ਦੀ ਵੀ ਵਰਤੋਂ ਕੀਤੀ। ਫਿਰ ਉਹਨੇ ਕਿਹਾ ਜੀ ਕਿ ਅਸੀਂ ਚਿੱਟੀਆਂ ਚੀਜ਼ਾਂ ਛੱਡਤੀਆਂ, ਉਹ 'ਚ ਮੈਦਾ ਵੀ ਬੰਦ ਕਰਤਾ, ਬਿਲਕੁਲ ਆਟਾ ਬੰਦ ਕਰਤਾ, ਬਿਲਕੁਲ ਦੁੱਧ ਬੰਦ ਕਰਤਾ, ਬਿਲਕੁਲ ਖੰਡ ਬੰਦ ਕਰਤੀ, ਮਾਮੂਲੀ ਜਿਹੇ ਗੁੜ ਦੀ ਵਰਤੋਂ ਕਰਦੇ ਸੀ। ਮੈਨੂੰ ਲੱਗਦਾ ਵੀ ਆਹ ਗੱਲਾਂ ਤਾਂ ਵੈਸੇ ਵੀ ਮੈਨੂੰ ਵੀ ਅਪਣਾਉਣੀਆਂ ਚਾਹੀਦੀਆਂ। ਕਿਸੇ ਨੂੰ ਕੈਂਸਰ ਹੋਵੇ ਜਾਂ ਨਾ ਹੋਵੇ, ਖੰਡ ਤਾਂ ਮਾੜੀ ਮਾੜੀ ਹੈ, ਕਿਸੇ ਨੂੰ ਸਮੱਸਿਆ ਸਿਹਤ ਦੀ ਹੋਵੇ ਨਾ ਹੋਵੇ, ਪਰ ਮੈਦਾ ਤਾਂ
ਨਾ ਜੀ, ਉਹ ਤਾਂ ਘਰ ਘਰ ਦੀ ਰਸੋਈ 'ਚ ਪਈਆਂ ਇਹ ਚੀਜ਼ਾਂ। ਟਹਿਣਾ ਜੀ, ਘਰ ਘਰ ਵਰਤੀਆਂ ਜਾ ਰਹੀਆਂ, ਆਲਰੇਡੀ ਰਸੋਈਆਂ 'ਚ ਪਈਆਂ।
ਬਿਲਕੁਲ ਜੀ, ਮੈਦਾ ਜਿਹੜਾ ਉਹ
ਅੱਛਾ,
100% ਤੁਹਾਡੀ ਗੱਲ ਸਹੀ ਹੈ ਜੀ। ਹੁਣ ਦੇਖੋ ਮੈਦੇ ਨੂੰ ਆਪਾਂ ਕਿਵੇਂ ਕਹੀਏ ਵੀ ਭਾਈ ਇਹ ਬਹੁਤ ਚੰਗਾ, ਮੈਦਾ ਮਾੜਾ ਹੀ ਮਾੜਾ। ਮੇਰਾ ਖਿਆਲ ਆ ਵੀ ਇਹਨਾਂ ਗੱਲਾਂ ਤੇ ਜੇਕਰ ਤੁਹਾਨੂੰ ਕੋਈ ਸਿਹਤ ਦੀ ਸਮੱਸਿਆ ਨਾ ਵੀ ਹੋਵੇ ਤੇ ਤਾਂ ਵੀ ਪਾਲਣ ਕਰਨਾ ਚਾਹੀਦਾ ਜੀ।
ਇਹ 850 ਕਰੋੜ ਦਾ ਜਿਹੜਾ ਹਰਜਾਨਾ ਜਾਂ ਨੋਟਿਸ ਹੈ, ਇਹ ਡਾਕਟਰਾਂ ਨੇ ਨਹੀਂ ਦਿੱਤਾ, ਕਿਸੇ ਹੋਰ ਸੰਸਥਾ ਨੇ ਦਿੱਤਾ।
ਬਿਲਕੁਲ ਜੀ, ਛੱਤੀਸਗੜ੍ਹ ਸਿਵਲ ਸੁਸਾਇਟੀ ਆ, ਉਹਦੇ ਵੱਲੋਂ ਗੱਲ ਕਹੀ ਗਈ ਹੈ ਕਿ ਤੁਹਾਡੇ ਇਸ ਬਿਆਨ ਦੇ ਕਰਕੇ ਤੇ ਭਾਈ ਲੋਕਾਂ ਦੇ ਮਨ ਦੇ ਉੱਤੇ ਬਹੁਤ ਗਲਤ ਅਸਰ ਪਿਆ, ਤੇ ਇਸ ਕਰਕੇ ਭਾਈ ਤੁਸੀਂ ਮਾਫੀ ਮੰਗੋ ਤੇ ਜਾਂ ਫਿਰ ਤਿਆਰੀ ਖਿੱਚੋ, ਅਸੀਂ ਤੁਹਾਡੇ ਤੇ ਮਿਲੀਅਨ ਦਾ ਪਰਚਾ ਦਰਜ ਕਰਾਵਾਂਗੇ।
ਕਿਹਦੇ ਤੇ ਗਲਤ ਅਸਰ ਪਿਆ, ਡਾਕਟਰਾਂ ਤੇ ਜਾਂ ਉਹਨਾਂ ਦੀ ਕੋਈ ਇੰਡਸਟਰੀ ਇਹੋ ਜਿਹੀ ਜਿਹਦੇ ਤੇ ਬੁਰਾ ਅਸਰ ਪਿਆ?
ਨਹੀਂ ਜੀ, ਨਹੀਂ, ਇਕੱਲੇ ਆਮ ਲੋਕਾਂ ਤੇ ਪਿਆ ਜੀ।
ਐਨੀਵੇ, ਬਾਕੀ ਸਾਨੂੰ ਦੱਸੋ ਬਈ ਜਿਹੜੇ ਤਿੰਨ ਨਵੇਂ ਐਮਐਲਏ ਬਣੇ ਆ, ਉਹਨਾਂ ਦੀ ਮੀਟਿੰਗ ਹੋਈ ਚੀਫ ਮਿਨਿਸਟਰ ਨਾਲ?
ਹਾਂ ਬਿਲਕੁਲ ਜੀ, ਉਹਨਾਂ ਦੀ ਮੀਟਿੰਗ ਹੋਈ ਹੈ ਜੀ। ਅੱਜ ਪਤਾ ਲੱਗਾ ਜੀ ਕਿ ਉਹਨਾਂ ਦੀ ਮੀਟਿੰਗ ਹੋਈ ਆ। ਅੱਜ ਜਾ ਕੇ ਉਹਨਾਂ ਦੇ ਵੱਲੋਂ ਤੇ ਮੁੱਖ ਮੰਤਰੀ ਸਾਹਿਬ ਦੇ ਨਾਲ ਮੀਟਿੰਗ ਕੀਤੀ ਗਈ ਆ, ਗੁਲਦਸਤਾ ਦੇ ਕੇ ਉਹਨਾਂ ਦਾ ਧੰਨਵਾਦ ਕੀਤਾ ਗਿਆ। ਉਹਨਾਂ ਨੂੰ ਇਹ ਗੱਲ ਕਹੀ ਗਈ ਹੈ ਕਿ ਅਸੀਂ ਤੁਹਾਡੇ ਕਹਿਣੇ ਦੇ ਵਿੱਚ ਤੇ ਜੋ ਤੁਸੀਂ ਕਹੋਗੇ ਤੇ ਤੁਹਾਡੇ ਮਗਰ ਲੱਗ ਕੇ ਅਸੀਂ ਚੱਲਾਂਗੇ। ਡਿੰਪੀ ਢਿੱਲੋਂ ਤੇ ਜਿਹੜੇ ਹੈਗੇ ਜੀ ਡਾਕਟਰ ਇਸ਼ਾਨ ਚੱਬੇਵਾਲ ਤੇ ਉਧਰ ਗੁਰਦੀਪ ਸਿੰਘ ਰੰਧਾਵਾ, ਜਿਹੜੇ ਕਿ ਤਿੰਨ ਆਮ ਆਦਮੀ ਪਾਰਟੀ ਦੇ ਹੁਣੇ-ਹੁਣੇ ਜਿੱਤੇ ਆ ਵਿਧਾਇਕ ਤੇ ਬਣੇ ਆ, ਤੇ ਉਹਨਾਂ ਨੇ ਅੱਜ ਮੁੱਖ ਮੰਤਰੀ ਨਾਲ ਮੀਟਿੰਗ ਕੀਤੀ ਆ। ਸੋ ਮੁੱਖ ਮੰਤਰੀ ਨੇ ਵੀ ਗੱਲ ਕਹੀ ਹੈ ਕਿ ਭਾਈ ਤੁਸੀਂ ਖਿੱਚ ਕੇ ਰੱਖਣਾ ਆਪਣੇ ਹਲਕੇ ਦੇ ਵਿੱਚ ਕੰਮ, ਤੇ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਉਣੀ ਚਾਹੀਦੀ ਲੋਕਾਂ ਨੂੰ। ਅਸਲ ਦੇ ਵਿੱਚ ਹੁਣ ਆਮ ਆਦਮੀ ਪਾਰਟੀ ਦਾ ਪੂਰੇ ਦਾ ਪੂਰਾ ਧਿਆਨ ਆ ਜਿਹੜਾ ਉਹ ਹੈਗਾ ਜੀ ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ ਦੇ ਵੱਲ, ਜਿਹੜੀਆਂ ਕਿ ਦਸੰਬਰ ਦੇ ਤੇ ਆਖਰੀ ਹਫ਼ਤੇ ਦੇ ਵਿੱਚ ਹੋਣੀਆਂ। ਸੋ ਵੇਹਨੇ ਭਾਈ ਉਦੋਂ ਕੀ ਬਣਦਾ, ਪਰ ਇਸ ਵੇਲੇ ਆਮ ਆਦਮੀ ਪਾਰਟੀ, ਬੀਜੇਪੀ ਤੇ ਸਾਰੀਆਂ ਸਿਆਸੀ ਧਿਰਾਂ ਦਾ ਧਿਆਨ ਉਧਰਲੇ ਪਾਸੇ ਨੂੰ ਤੁਰਿਆ ਹੋਇਆ ਜੀ।
ਧਨਾਢ ਬਿਜ਼ਨਸਮੈਨ ਕੇਵਲ ਸਿੰਘ ਢਿੱਲੋਂ ਬਰਨਾਲੇ ਤੋਂ ਇਲੈਕਸ਼ਨ ਤਾਂ ਨਹੀਂ ਜਿੱਤ ਸਕੇ, ਲੇਕਿਨ ਉਹਨਾਂ ਨੂੰ ਹੋਰ ਕੋਈ ਅਪਾਇੰਟਮੈਂਟ ਦੇ ਦਿੱਤੀ ਗਈ ਹੈ ਹੁਣ?
ਬਿਲਕੁਲ ਜੀ, ਅਸਲ ਦੇ ਵਿੱਚ ਕੇਵਲ ਸਿੰਘ ਢਿੱਲੋਂ ਆ ਜਿਹੜੇ ਉਹ ਇਕਲੌਤੇ ਬੀਜੇਪੀ ਦੇ ਉਮੀਦਵਾਰ ਆ ਜਿਹੜੇ ਕਿ ਆਪਣੀ ਜ਼ਮਾਨਤ ਬਚਾਉਣ ਦੇ ਵਿੱਚ ਐਤਕੀ ਕਾਮਯਾਬ ਹੋਏ ਆ। ਜਦੋਂ ਕਾਮਯਾਬ ਹੋ ਗਏ ਤੇ ਫਿਰ ਉਹਨਾਂ ਦੀ ਭਾਈ ਐਤਕੀ ਥੋੜ੍ਹਾ ਜਿਹਾ ਸਤਿਕਾਰ ਵਧਿਆ ਵੀ ਆ ਵੀ ਭਾਈ ਇਹਨਾਂ ਨੇ ਜਿੱਤਿਆਂ ਵਾਲਾ ਕੰਮ ਹੀ ਕਰਤਾ, ਕਿਉਂਕਿ ਬੀਜੇਪੀ ਦਾ ਕੋਈ ਬੰਦਾ ਜਿੱਤਦਾ ਤਾਂ ਹੈ ਨਹੀਂਗਾ, ਪਰ ਇਹ ਜੀ ਕਿ ਜ਼ਮਾਨਤ ਬਚ ਜੇ ਤਾਂ ਉਹ ਜਿੱਤੇ ਵਾਲੀ ਫੀਲਿੰਗ ਜ਼ਰੂਰ ਲੈਂਦੇ ਆ। ਸੋ ਅੱਜ ਪਤਾ ਲੱਗਾ ਜੀ ਕੇਵਲ ਸਿੰਘ ਢਿੱਲੋਂ ਨੇ ਜਿਹੜੇ ਤੇ ਉਹਨਾਂ ਨੂੰ ਬੀਜੇਪੀ ਦੇ ਵੱਲੋਂ ਨਗਰ ਨਿਗਮ ਲੁਧਿਆਣਾ ਦੀਆਂ ਚੋਣਾਂ ਦਾ ਇੰਚਾਰਜ ਥਾਪਿਆ ਗਿਆ।
ਇਹ ਗੱਲ ਕਹੀ ਗਈ ਹੈ ਕਿ ਭਾਈ ਇਹਨਾਂ ਦੀ ਅਗਵਾਈ ਦੇ ਵਿੱਚ ਚੋਣਾਂ ਲੜੀਆਂ ਜਾਣਗੀਆਂ। ਇਹ ਗੱਲ ਕਹੀ ਗਈ ਹੈ ਕਿ ਭਾਈ ਇਹਨਾਂ ਦੀ ਅਗਵਾਈ ਦੇ ਵਿੱਚ ਸਭ ਕੁਝ ਹੋਊਗਾ। ਸੋ ਬੀਜੇਪੀ ਇਹ ਗੱਲ ਕਹਿੰਦੀ ਵੀ ਭਾਈ ਅਸੀਂ ਐਤਕੀ ਬਹੁਤ ਕਮਾਲ ਕਰਾਂਗੇ। ਉਹ ਕਿੰਨੀ ਕਮਾਲ ਕਰਦੇ ਹੁਣ ਸਮਾਂ ਦੱਸੂਗਾ ਜੀ।
ਡੱਲੇਵਾਲ ਸਾਹਿਬ ਦਾ ਕੀ ਹਾਲ ਹੈ ਜੀ?
ਡੱਲੇਵਾਲ ਹੋਰੀ ਜਿਹੜੀ ਜੀ ਇਸ ਵੇਲੇ ਹਸਪਤਾਲ ਦੇ ਵਿੱਚ ਦਾਖਲ ਆ। ਡੱਲੇਵਾਲ ਹੋਰੀ ਇਸ ਵੇਲੇ DMC ਦੇ ਵਿੱਚ ਹੀ ਹੈ ਤੇ ਮੈਂ ਰਿਪੋਰਟ ਪੜ੍ਹ ਕੇ ਬੜਾ ਹੈਰਾਨ ਹੋਇਆ ਜੀ, ਉਹਨਾਂ ਨੂੰ 3 ਲੇਅਰ ਸਿਕਿਉਰਿਟੀ ਦੇ ਵਿੱਚ ਰੱਖਿਆ ਗਿਆ। DMC Dayanand medical college ਦੇ ਵਿੱਚ ਜਿਹੜੇ ਵਾਰਡ ਦੇ ਵਿੱਚ ਹੈਗੇ ਆ, ਉਸ ਵਾਰਡ ਤੱਕ ਕੋਈ ਜਾ ਨਹੀਂ ਸਕਦਾ, ਉਸ ਵਾਰਡ ਤੱਕ ਕੋਈ ਪਹੁੰਚ ਨਹੀਂ ਸਕਦਾ। ਪਤਾ ਲੱਗਾ ਜੀ ਕਿ ਜੇਕਰ ਉੱਥੇ ਕੋਈ ਜਾਊਗਾ ਤਾਂ ਉਹਦੇ ਤੇ ਕਾਰਵਾਈ ਹੋ ਜਾਂਦੀ ਆ, ਉਹਨੂੰ ਵਾਪਸ ਮੋੜ ਦਿੰਦੇ ਆ। ਹਸਪਤਾਲ ਤੋਂ 50 ਮੀਟਰ ਤੋਂ ਸਿਕਿਉਰਿਟੀ ਦਾ ਕੰਮ ਸ਼ੁਰੂ ਹੋ ਜਾਂਦਾ। ਤੇ ਜੇਕਰ ਕੋਈ ਪੱਤਰਕਾਰ ਇਹ ਗੱਲ ਪੁੱਛਦਾ ਵੀ ਭਾਈ ਤੁਹਾਨੂੰ ਇੱਥੇ ਕਿਹਨੇ ਲਾਇਆ, ਤੇ ਇਹਦਾ ਕੋਈ ਉੱਤਰ ਵੀ ਨਹੀਂ ਮਿਲਦਾ ਗਾ। ਤੇ ਵੈਸੇ ਉਹਦਾ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਇਹ ਗੱਲ ਕਹਿੰਦੀ, ਖਾਸ ਕਰਕੇ ਪੰਜਾਬ ਦੀ ਪੁਲਿਸ, ਵੀ ਡੱਲੇਵਾਲ ਹੋਰਾਂ ਨੂੰ ਕਈ ਤਰ੍ਹਾਂ ਦੀਆਂ ਸਿਹਤ ਦੀਆਂ ਸਮੱਸਿਆਵਾਂ, ਤੇ ਉਹ ਕਹਿੰਦੇ ਜੀ ਅਸੀਂ ਇਸ ਕਰਕੇ ਸਿਰਫ ਤੇ ਸਿਰਫ ਇਹ ਸਾਰਾ ਕੁਝ ਕਰ ਰਹੇ ਹਾਂ ਤਾਂ ਜੋ ਇਹਨਾਂ ਦੀ ਸਿਹਤ ਦੇ ਵਿੱਚ ਕਿਸੇ ਕਿਸਮ ਦਾ ਕੋਈ ਵਿਗਾੜ ਨਾ ਆਵੇ, ਤਾਂ ਜੋ ਇਹਨਾਂ ਦੀ ਕੋਈ ਸਿਹਤ ਨੂੰ ਖਤਰਾ ਨਾ ਪੈਦਾ ਹੋਵੇ। ਅਸਲ ਦੇ ਵਿੱਚ ਗੱਲ ਇਹ ਆ, ਮੈਨੂੰ ਲੱਗਦਾ ਵੀ ਭਾਈ ਸਰਕਾਰ ਇਸ ਗੱਲੋਂ ਡਰਦੀ ਆ ਵੀ ਜੇਕਰ ਇਹਨਾਂ ਦੀ ਸਿਹਤ ਦੇ ਵਿੱਚ ਕੋਈ ਵਿਗਾੜ ਪੈਦਾ ਹੋ ਗਿਆ, ਕੋਈ ਇਹਨਾਂ ਨੂੰ ਕੈਂਸਰ ਦੀ ਸਮੱਸਿਆ ਵੀ ਹੈ, ਇਹਨਾਂ ਨੂੰ ਸ਼ੂਗਰ ਦੀ ਸਮੱਸਿਆ ਵੀ ਹੈ, ਹੋਰ ਕਈ ਸਮੱਸਿਆਵਾਂ ਵੀ ਹੈ, ਵੀ ਜੇਕਰ ਕੋਈ ਨੁਕਸਾਨ ਹੋ ਗਿਆ ਤਾਂ ਬਾਅਦ ਦੇ ਵਿੱਚ ਸਰਕਾਰ ਨੂੰ ਲੈਣੇ ਦੇ ਦੇਣੇ ਪੈ ਸਕਦੇ।
ਮਹਾਰਾਸ਼ਟਰ 'ਚ ਕੋਈ ਡਿਵੈਲਪਮੈਂਟ ਹੋਈ?
ਨਹੀਂ ਜੀ, ਹਾਲੇ ਤੱਕ ਉੱਥੇ ਕੋਈ ਮੁੱਖ ਮੰਤਰੀ ਨਹੀਂ ਬਣਾਇਆ ਗਿਆ, ਪਰ ਇੰਨੀ ਗੱਲ ਜ਼ਰੂਰ ਆ ਕਿ ਛੇਤੀ ਬਣਾ ਲਿਆ ਜਾਊਗਾ। ਤੇ ਉੱਥੋਂ ਦੇ ਸਾਬਕਾ ਮੁੱਖ ਮੰਤਰੀ ਜਿਹੜੇ ਏਕਨਾਥ ਸ਼ਿੰਦੇ ਆ, ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਦੇਖੋ ਅਸੀਂ ਇਸ ਵੇਲੇ ਪੂਰੀ ਤਿਆਰੀ ਦੇ ਵਿੱਚ ਆ, ਅਸੀਂ ਸੂਬੇ ਨੂੰ ਸੰਭਾਲਾਂਗੇ ਵੀ, ਬੀਜੇਪੀ ਦਾ ਐਤਕੀ ਮੁੱਖ ਮੰਤਰੀ ਹੋਊਗਾ। ਤੇ ਉਹ ਕਹਿੰਦੇ ਜੀ ਲੋਕ ਐਵੇਂ ਪੜੁੱਲ ਬਣਾਈ ਜਾਂਦੇ ਆ ਕਿ ਭਾਈ ਇਉਂ ਨਹੀਂ ਹੋਊਗਾ, ਆਹ ਹੋਣਾ ਚਾਹੀਦਾ, ਐ ਨਹੀਂ ਆਹ ਹੋਣਾ ਚਾਹੀਦਾ। ਉਹ ਕਹਿੰਦੇ ਜੀ ਕਿ ਸਾਨੂੰ ਇੱਕ ਪੈਸੇ ਦਾ ਵੀ ਕੋਈ ਇਤਰਾਜ਼ ਨਹੀਂ ਆ, ਇਹਨਾਂ ਦਾ ਬੀਜੇਪੀ ਦਾ ਮੁੱਖ ਮੰਤਰੀ ਬਣਨ ਲੱਗਾ। ਤੇ ਵੈਸੇ 2 ਡਿਪਟੀ ਸੀਐਮ ਬਣਨਗੇ ਸਿੰਘ ਸਾਹਿਬ, ਉਹਦੇ ਵਿੱਚ ਇੱਕ ਹੋਊਗਾ ਅਜੀਤ ਪਵਾਰ ਧੜੇ ਦਾ, ਦੂਜਾ ਹੋਊਗਾ ਏਕਨਾਥ ਸ਼ਿੰਦੇ ਗਰੁੱਪ ਦਾ, ਕਿਉਂਕਿ ਐਤਕੀ ਬੀਜੇਪੀ ਦੇ ਕੋਲੇ ਸੀਟਾਂ ਵੱਧ ਆ ਤੇ 3 ਪਾਰਟੀਆਂ ਦੇ ਵੱਲੋਂ ਮਿਲ ਕੇ ਤੇ ਐਤਕੀ ਸਰਕਾਰ ਬਣਾਈ ਜਾ ਰਹੀ ਹੈ।
ਬਾਕੀ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਨੇ ਮੇਰਾ ਖਿਆਲ ਹੈ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਦੇਣ ਬਾਰੇ ਕੋਈ ਸਟੇਟਮੈਂਟ ਦਿੱਤੀ ਹੈ?
ਹਾਂ ਬਿਲਕੁਲ ਜੀ, ਸੁਖਬੀਰ ਸਿੰਘ ਬਾਦਲ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਸੁਖਬੀਰ ਸਿੰਘ ਬਾਦਲ ਨਾਲ ਕੋਈ ਵੀ ਨਰਮੀ ਨਾ ਵਰਤੀ ਜਾਵੇ। ਸੁਖਬੀਰ ਸਿੰਘ ਬਾਦਲ ਨੇ ਪੰਥ ਦਾ ਤੇ ਪੰਜਾਬ ਦਾ ਘਾਣ ਬਹੁਤ ਕੀਤਾ। ਸੁਖਬੀਰ ਸਿੰਘ ਬਾਦਲ ਦੇ ਪਿਤਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਕੋਲੋਂ ਪੰਥ ਰਤਨ ਦੀ ਉਪਾਧੀ ਵਾਪਸ ਲਈ ਜਾਵੇ। ਇਹ ਸਾਰੀਆਂ ਗੱਲਾਂ ਅੱਜ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਤੇ ਜਿਹੜਾ ਫਰੀਦਕੋਟ ਤੋਂ ਸੰਸਦ ਮੈਂਬਰ ਆ ਸਰਬਜੀਤ ਸਿੰਘ ਖਾਲਸਾ, ਇਹਨਾਂ ਦੋਵਾਂ ਦੇ ਵੱਲੋਂ ਗਿਆਨੀ ਜਥੇਦਾਰ ਹੈਗੇ ਨੇ ਜਿਹੜੇ ਰਘਬੀਰ ਸਿੰਘ, ਉਹਨਾਂ ਨੂੰ ਮਿਲ ਕੇ ਤੇ ਮੰਗ ਕੀਤੀ ਗਈ ਹੈ। ਵੈਸੇ ਆਪਾਂ ਕੱਲ੍ਹ ਵੀ ਖਬਰ ਸਾਂਝੀ ਕੀਤੀ ਸੀ, ਪਰਸੋਂ ਵੀ ਕੀਤੀ ਸੀ ਕਿ 2 ਦਸੰਬਰ ਨੂੰ 5 ਸਿੰਘ ਸਾਹਿਬਾਨ ਦੀ ਮੀਟਿੰਗ ਬੁਲਾਈ ਗਈ ਹੈ। ਉਸੇ ਦਿਨ ਹੀ ਸੁਖਬੀਰ ਬਾਦਲ ਨੂੰ ਵੀ ਬੁਲਾਇਆ ਗਿਆ। ਜਿਹੜੇ ਅਕਾਲੀ ਦਲ ਦੇ ਸਾਬਕਾ ਮੰਤਰੀ ਆ ਉਹ ਵੀ ਉਸ ਦਿਨ ਸੱਦੇ ਗਏ ਆ ਤੇ ਮੰਨਿਆ ਜਾ ਰਿਹਾ ਵੀ ਉਸ ਦਿਨ ਕੋਈ ਨਾ ਕੋਈ ਸਖਤ ਫੈਸਲਾ ਹੋਊਗਾ। ਜਿਹੜੀ ਵੀ ਸਜ਼ਾ ਸੁਣਾਉਣੀ ਹੋਈ, ਜੋ ਵੀ ਕਾਰਵਾਈ ਕਰਨੀ ਹੋਈ, ਸੁਖਬੀਰ ਬਾਦਲ ਨੂੰ ਉਸ ਦਿਨ ਹੋ ਜਾਣੀ ਹੈ।
ਅੱਛਾ, ਪੰਜਾਬ ਦੇ ਕਿਸਾਨਾਂ ਬਾਰੇ ਕਹਿੰਦੇ ਐਵੇਂ ਹੀ ਗੱਲ ਉਡਾਈ ਗਏ ਵੀ ਮਾਰ ਲਏ, ਲੁੱਟ ਲਏ, ਇਹਨਾਂ ਨੇ ਪਰਾਲੀ ਫੂਕਤੀ, ਧੂੰਆਂ ਕਰਤਾ। 70% ਤਾਂ ਕਹਿੰਦੇ ਕਮੀ ਆਈ ਹੈ ਉਹਦੇ 'ਚ।
ਹਾਂ ਬਿਲਕੁਲ ਜੀ, ਰਿਪੋਰਟ ਤਾਂ ਇਹ ਗੱਲ ਕਹਿੰਦੀ ਵੀ ਭਾਈ 70% ਕਮੀ ਆਈ ਆ, ਪਰ ਜਿਵੇਂ ਧੂੰਆਂ ਪੈਦਾ ਹੋਇਆ ਤੇ ਭਾਈ ਉਹਦੇ ਲਈ ਫਿਰ ਆਪਾਂ ਕਿਹਨੂੰ ਕਸੂਰਵਾਰ ਮੰਨੀਏ ਤੇ ਕੀ ਕਹੀਏ ਤੇ ਕੀ ਨਾ ਕਹੀਏ। ਪਰ ਗੱਲ ਇਹ ਆ ਵੀ ਅੱਜ NGT ਯਾਨੀ ਕਿ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀ ਰਿਪੋਰਟ ਆਈ ਆ ਕਿ ਪਿਛਲੇ ਵਰਿਆਂ ਦੇ ਮੁਕਾਬਲਤਨ ਐਤਕੀ 70% ਪੰਜਾਬ ਦੇ ਵਿੱਚ ਪਰਾਲੀ ਸਾੜਨ ਦੇ ਮਾਮਲੇ ਘਟੇ ਆ। ਜੇਕਰ ਇਹ ਰਿਪੋਰਟ ਸਹੀ ਆ ਤਾਂ ਬਹੁਤ ਚੰਗੀ ਗੱਲ ਹੈ ਜੀ, ਬੜੀ ਵਧੀਆ ਗੱਲ ਆ। ਇਹ 70% ਜੇ ਘਟੇ ਆ, ਇਹ 90% 100% ਹੀ ਘਟ ਜਾਣ। ਪਰ ਪੰਜਾਬ ਦੇ ਵਿੱਚ ਪ੍ਰਦੂਸ਼ਣ ਸੱਚੀ ਮੁੱਚੀ ਅੱਜ ਵੀ ਹੈਗਾ। ਅੱਜ ਵੀ ਜਦੋਂ ਤੁਸੀਂ ਬੋਲਦੇ ਆ ਤੇ ਵਿੱਚ ਖੰਘ ਜੀ ਕਿਹੜੇ ਵੇਲੇ ਆ ਜੇ ਪਤਾ ਨਹੀਂ ਲੱਗਦਾ। ਅੱਜ ਵੀ ਸਾਹ ਲੈਣ ਦੇ ਵਿੱਚ ਦਿੱਕਤ ਜੀ ਆ, ਅੱਜ ਵੀ ਧੁੰਦ ਤੇ ਧੂਏ ਦੀ ਪਰਤ ਜੀ ਆ, ਜਿਹੜੀ ਧੂੜ ਦੀ ਪਰਤ ਆ ਉਹ ਲੱਥੀ ਨਹੀਂ, ਕਿਉਂਕਿ ਪੰਜਾਬ ਦੇ ਵਿੱਚ ਹਾਲੇ ਤੱਕ ਕਣੀਆਂ ਪਈਆਂ ਨਹੀਂ।
ਤੇ ਬਾਕੀ ਰਾਜਪਾਲ ਨੇ ਕੇਂਦਰੀ ਮੰਤਰੀਆਂ ਕੋਲੇ ਕੀ ਪੰਜਾਬ ਦੇ ਮੁੱਦੇ ਚੁੱਕੇ ਆ?
ਜਿਹੜੇ ਪੰਜਾਬ ਦੇ ਰਾਜਪਾਲ ਨੇ ਜੀ ਗੁਲਾਬ ਚੰਦ ਕਟਾਰੀਆ, ਇਹਨਾਂ ਨੇ ਅੱਜ ਕਈ ਕੇਂਦਰੀ ਮੰਤਰੀਆਂ ਨਾਲ ਮੀਟਿੰਗ ਕੀਤੀ ਆ। ਇਹਨਾਂ ਨੇ ਪੰਜਾਬ ਦੇ ਕਈ ਮੁੱਦਿਆਂ ਦੀ ਗੱਲ ਕੀਤੀ ਵੀ ਪੰਜਾਬ ਦੇ ਵਿੱਚ ਨਸ਼ੇ, ਪੰਜਾਬ ਦੇ ਵਿੱਚ ਅਸਲ ਹਕੀਕਤ ਜਿਹੜੀ ਪੰਜਾਬ ਦੇ ਵਿੱਚ ਵਿਕਾਸ ਕਿਵੇਂ ਹੋਣਾ ਚਾਹੀਦਾ, ਪੰਜਾਬ ਦੇ ਲੋਕਾਂ ਦੀਆਂ ਮੰਗਾਂ ਕੀ ਆ, ਕਹਿੰਦੇ ਵੀ ਇਹਦੇ ਬਾਰੇ ਜਾਣਕਾਰੀ ਉਹਨਾਂ ਨੇ ਮੁਹੱਈਆ ਕਰਵਾਈ ਹੈ ਤੇ ਕੇਂਦਰ ਦੇ ਕੋਲੇ ਉਹਨਾਂ ਨੇ ਪੂਰੀ ਦੀ ਪੂਰੀ ਤਸਵੀਰ ਸਾਂਝੀ ਕੀਤੀ ਹੈ। ਇੱਕ ਮੇਰੇ ਕੋਲੇ ਹੋਰ ਖਬਰ ਆਈ ਹੈ ਸਿੰਘ ਸਾਹਿਬ, ਇਹ ਬੜੀ ਦੁਖਦਾਈ ਖਬਰ ਹੈ, ਇਹ ਵੀ ਜ਼ਰੂਰ ਸਾਂਝੀ ਕਰਨੀ ਬਣਦੀ ਹੈ। ਤਪਾ ਮੰਡੀ ਦੇ ਕੋਲੇ ਪਿੰਡ ਹੈਗਾ ਜੀ ਭੈਣੀ ਫੱਤਾ, ਇੱਥੇ 20 ਸਾਲ ਦਾ ਨੌਜਵਾਨ ਸੁਖਬੀਰ ਸਿੰਘ ਅੱਜ ਆਪਣੇ ਖੇਤ ਦੇ ਵਿੱਚ ਕਣਕ ਬੀਜ ਰਿਹਾ ਸੀਗਾ।
ਹੂੰ ਹੂੰ
ਉਹ ਜਦੋਂ ਖੇਤ ਦੇ ਵਿੱਚ ਟਰੈਕਟਰ ਚਲਾਉਂਦਾ ਸੀ, ਕਣਕ ਬੀਜਦਾ ਸੀ ਤੇ ਸੁਪਰ ਸੀਡਰ ਪਾਇਆ ਸੀਗਾ ਮਗਰ, ਉਹ ਫਿਰ ਖੜਾ ਹੋ ਕੇ ਨਾ ਤੇ ਪਿਛਲੇ ਪਾਸੇ ਨੂੰ ਮਸ਼ੀਨ ਦੇ ਵੱਲ ਦੇਖਣ ਲੱਗਿਆ, ਉਹਦਾ ਪੈਰ ਤਿਲਕ ਗਿਆ ਤੇ ਸੁਪਰ ਸੀਡਰ ਵਿੱਚ ਡਿੱਗ ਪਿਆ ਤੇ ਉਹਦੇ ਸਰੀਰ ਦੇ ਟੋਟੇ-ਟੋਟੇ ਹੋ ਗਏ ਤੇ ਉਹਦੀ ਜਿਹੜੀ ਮ੍ਰਿਤਕ ਦੇਹ ਆ ਉਹ ਇਸ ਵੇਲੇ ਪੋਸਟਮਾਰਟਮ ਦੇ ਲਈ ਰੱਖੀ ਗਈ ਆ। ਸੋ ਪੂਰੇ ਇਲਾਕੇ ਦੇ ਵਿੱਚ, ਪੂਰੇ ਪਿੰਡ ਦੇ ਵਿੱਚ, ਭੈਣੀ ਫੱਤਾ ਦੇ ਵਿੱਚ ਸੋਗ ਦੀ ਲਹਿਰ ਪਸਰੀ ਹੋਈ ਹੈ ਜੀ।
ਹੂੰ ਅੱਛਾ, ਭਾਰਤੀ ਫੌਜ ਨੇ ਫ੍ਰੀ ਬਿਜਲੀ ਬਾਰੇ ਕੀ ਚਿੱਠੀ ਲਿਖੀ ਹੈ?
ਇਹ ਜੀ ਪੰਜਾਬ ਦੀ ਸਰਕਾਰ ਨੂੰ ਬੜੀ ਮਹੱਤਵਪੂਰਨ ਚਿੱਠੀ ਲਿਖੀ ਹੈ ਤੇ ਬੜੀ ਵੱਡੀ ਚਿੱਠੀ ਹੈ, ਕਿਉਂਕਿ ਪੰਜਾਬ ਦੀ ਸਰਕਾਰ ਨੇ ਪੂਰੇ ਪੰਜਾਬ ਦੇ ਵਿੱਚ ਕੋਈ ਗਰੀਬ ਹੋਵੇ, ਅਮੀਰ ਹੋਵੇ, ਕੋਈ ਵੀ ਆ ਬੰਦਾ, ਉਹਦੇ ਲਈ ਪ੍ਰਤੀ ਘਰ 600 ਯੂਨਿਟ ਬਿਜਲੀ ਮਾਫ ਕੀਤੀ ਹੋਈ ਆ ਪ੍ਰਤੀ ਮੀਟਰ ਜਿਹੜਾ ਉਹ 2 ਮਹੀਨਿਆਂ ਬਾਅਦ ਪੰਜਾਬ ਦੇ ਵਿੱਚ ਬਿਜਲੀ ਦਾ ਬਿੱਲ ਆਉਂਦਾ, ਯਾਨੀ ਕਿ ਸਾਲ ਦੇ ਵਿੱਚ 6 ਬਿੱਲ ਆਉਂਦੇ ਆ। ਤੇ ਜੇ ਤੁਹਾਡੀ ਬਿਜਲੀ ਦੀ ਯੂਨਿਟ ਖਪਤ ਹੈਗੀ ਜੀ 600, ਯਾਨੀ ਕਿ ਦਿਨ ਦੀ 10 ਤੇ ਮਹੀਨੇ ਦੀ 300, ਤੇ ਫਿਰ ਤੁਹਾਨੂੰ ਬਿੱਲ ਕੋਈ ਨਹੀਂ ਆਉਂਦਾ। ਜੇਕਰ ਇਸ ਤੋਂ ਵੱਧ ਜਾਂਦੀ ਹੈ ਫਿਰ ਤੁਹਾਨੂੰ ਪੁਰਾਣਾ ਬਿੱਲ ਵੀ ਆਉਂਦਾ ਪਿਛਲੀਆਂ ਯੂਨਿਟਾਂ ਦਾ ਵੀ। ਪਰ ਇਹਦੇ ਵਿੱਚ ਨਾ ਜਿਹੜੀ ਇਸ ਦਾਇਰੇ ਦੇ ਵਿੱਚ ਛਾਉਣੀਆਂ ਨਹੀਂ ਆਉਂਦੀਆਂ, ਜਿਹੜੀਆਂ ਫੌਜੀ ਛਾਉਣੀਆਂ ਜਿਹੜੇ ਉਹਦੇ ਵਿੱਚ ਰਹਿੰਦੇ ਜੀ ਕੁਆਟਰਾਂ ਦੇ ਵਿੱਚ ਫੌਜੀ, ਜਿਹੜੇ ਹੋਰ ਵੱਖ-ਵੱਖ ਫੌਜੀ ਟਿਕਾਣਿਆਂ ਤੇ ਰਹਿੰਦੇ ਆ, ਉਹਨਾਂ ਨੂੰ ਇਸ ਦਾਇਰੇ 'ਚ ਸ਼ਾਮਲ ਨਹੀਂ ਸੀ ਕੀਤਾ ਗਿਆ। ਸੋ ਅੱਜ ਫੌਜ ਦੇ ਅਧਿਕਾਰੀਆਂ ਨੇ ਸੂਬੇ ਦੀ ਸਰਕਾਰ ਨੂੰ ਚਿੱਠੀ ਲਿਖੀ ਆ ਕਿ ਫੌਜੀਆਂ ਨੂੰ ਵੀ ਸ਼ਾਮਲ ਕੀਤਾ ਜਾਵੇ। ਹੁਣ ਵੇਖਦੇ ਭਾਈ ਪੰਜਾਬ ਦੀ ਸਰਕਾਰ ਇਸ ਮਸਲੇ ਦਾ ਕੀ ਫੈਸਲਾ ਕਰਦੀ ਹੈ ਜੀ।
ਤੇ ਬਾਕੀ ਨਸ਼ਾ ਵੇਚਣ ਵਾਲੇ ਮਾਨਸਾ ਤੋਂ ਫੜੇ ਆ ਕਈ, ਜਾਂ ਉਹਨਾਂ ਨੂੰ ਪਿੰਡੋਂ ਕੱਢ ਰਹੇ ਆ?
ਹਾਂ ਬਿਲਕੁਲ ਜੀ, ਦੇਖੋ ਚੰਗੀ ਗੱਲ ਹੈ ਜੀ। ਵੈਸੇ ਤਾਂ ਬੰਦਾ ਹਰ ਕੋਈ ਆਪੋ ਆਪਣੇ ਪਿੰਡ ਦੇ ਸਨਮਾਨ ਲਈ ਖੁਦ ਜ਼ਿੰਮੇਵਾਰ ਆ, ਆਪਣੀ ਇੱਜ਼ਤ ਲਈ ਖੁਦ ਜ਼ਿੰਮੇਵਾਰ ਆ। ਮਾਨਸਾ ਦੇ ਵਿੱਚ ਪਿੰਡ ਆ ਨੰਗਲ ਕਲਾਂ, ਇੱਥੋਂ ਦੇ ਸਰਪੰਚ ਨਵੇਂ ਬਣੇ ਰੇਸ਼ਮ ਸਿੰਘ, ਉਹਨਾਂ ਨੇ ਅੱਜ ਪੂਰੇ ਪਿੰਡ ਵਾਸੀਆਂ ਨਾਲ ਮੀਟਿੰਗ ਕੀਤੀ ਆ। ਇਹ ਗੱਲ ਕਹੀ ਹੈ ਵੀ ਜੇਕਰ ਪਿੰਡ ਦਾ ਕੋਈ ਵੀ ਬੰਦਾ ਨਸ਼ਾ ਵੇਚਦਾ ਫੜਿਆ ਗਿਆ, ਜੇਕਰ ਕਿਸੇ ਨੂੰ ਪੁਲਿਸ ਫੜ ਕੇ ਲੈ ਗਈ, ਤਾਂ ਪਿੰਡ ਦੀ ਪੰਚਾਇਤ ਉਹਦੇ ਪਿੱਛੇ ਬਿਲਕੁਲ ਨਹੀਂ ਜਾਊਗੀ, ਉਹਦੇ ਨਾਲ ਕੋਈ ਕਲਾਮ ਨਹੀਂ ਕੀਤੀ ਜਾਊਗੀ, ਉਹਦੇ ਨਾਲ ਕੋਈ ਸੰਪਰਕ ਨਹੀਂ ਹੋਊਗਾ। ਉਹ ਪੁੱਠਾ ਟੰਗਿਆ ਜਾਵੇ ਤੇ ਉਹ ਲੰਮਾ ਪਾਇਆ ਜਾਵੇ ਤੇ ਜਿਵੇਂ ਜਾਂ ਮਰੇ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਪਿੰਡ ਨੂੰ ਨਸ਼ਾ ਮੁਕਤ ਕਰਨਾ ਤੇ ਆਜੋ ਸਾਰੇ ਹੀ ਹੰਭਲਾ ਮਾਰੀਏ।
ਤੇ ਬਾਕੀ ਜਿਹੜਾ ਇਹ ਮੋਗੇ ਵਾਲੇ MLA ਸਨ, ਮੇਰਾ ਖਿਆਲ ਉਹਨਾਂ ਦਾ ਸੁਰਗਵਾਸ ਹੋ ਗਈ, ਜੋਗਿੰਦਰਪਾਲ ਜੈਨ ਜੀ।
ਬਿਲਕੁਲ ਜੀ ਬਿਲਕੁਲ, ਜੋਗਿੰਦਰਪਾਲ ਜੈਨ ਜਿਹੜੇ ਕਿ 3 ਵਾਰ ਦੇ MLA ਰਹੇ, ਅੱਜ ਉਹਨਾਂ ਦੀ ਮੌਤ ਦੀ ਖਬਰ ਪ੍ਰਾਪਤ ਹੋਈ ਹੈ। ਪਿਛਲੇ ਕਾਫੀ ਸਮੇਂ ਤੋਂ ਬਿਮਾਰ ਚੱਲਦੇ ਸੀ, ਇੱਕ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਵੀ ਸੀਗੇ ਤੇ ਪਤਾ ਲੱਗਾ ਜੀ ਕਿ ਉੱਥੇ ਇਹਨਾਂ ਨੇ ਦਮ ਤੋੜਤਾ ਤੇ ਅੱਜ ਇਹਨਾਂ ਦਾ ਆਥਣ ਦੇ ਵੇਲੇ ਸੰਸਕਾਰ ਕਰ ਦਿੱਤਾ ਗਿਆ। ਇਲਾਕੇ ਦੇ ਬੜੀ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਸੀਗੇ।
ਟਹਿਣਾ ਜੀ, ਇੱਕ ਵੀਡੀਓ ਬੜੀ ਵਾਇਰਲ ਹੋਈ ਬਾਜੇਖਾਨੇ ਦੇ ਸਰਪੰਚ ਦੀ। ਜਦੋਂ ਉਹ ਇਲੈਕਸ਼ਨ ਜਿੱਤੇ, ਉਹ ਸਹਿਜ ਸੁਭਾਅ ਹੀ ਆਪਣੀ ਧਰਮ ਪਤਨੀ ਨਾਲ ਉਹਨਾਂ ਨੇ ਇੱਕ ਡਾਂਸ ਕੀਤਾ ਛੋਟਾ ਜਿਹਾ, ਉਹ ਕਲਿੱਪ ਇੰਨਾ ਪਾਪੂਲਰ ਹੋਇਆ, ਹੁਣ ਉਹਨਾਂ ਨੂੰ ਫਿਲਮਾਂ ਦੇ ਵਿੱਚ ਰੋਲ ਦੇ ਰਹੇ ਨੇ।
ਅਸਲ ਸਾਹਿਬ ਇਹ ਗੱਲ ਸੱਚੀ ਹੈ ਜੀ ਕਿ ਜਦੋਂ ਉਹ ਸਰਪੰਚ ਬਣੇ ਨਾ, ਉਸ ਤੋਂ ਬਾਅਦ ਦੋਵਾਂ ਨੇ ਮੀਆਂ ਬੀਵੀ ਨੇ ਤੇ ਸੱਜਣ ਅਦੀਬ ਦਾ ਗਾਣਾ, ਉਹ ਆਪਣੇ ਦੋਵੇਂ ਲੜਕੇ ਆਥਣੇ ਇੱਕੋ ਜਿਹੇ, ਤੇ ਉਹ ਗਾਣਾ ਬੜਾ ਪਪੂਲਰ ਆ ਤੇ ਉਸ ਗਾਣੇ ਤੇ ਨੱਚੇ ਸੀਗੇ ਤੇ ਉਹ ਕਲਿੱਪ ਸੱਚੀ ਮੁੱਚੀ ਬੜੀ ਵਾਇਰਲ ਹੋਈ।
ਜੀ ਜੀ ਜੀ,
ਵੈਸੇ ਪੰਜਾਬ ਦੇ ਵਿੱਚ ਜੇਕਰ ਕੋਈ ਵੀ ਇਸ ਤਰੀਕੇ ਨਾਲ ਵਾਇਰਲ ਹੋ ਜੇ ਤਾਂ ਉਹਨੂੰ ਫਿਲਮ ਦੇ ਵਿੱਚ ਜਾਂ ਗੀਤ ਦੇ ਵਿੱਚ ਰੋਲ ਮਿਲ ਹੀ ਜਾਂਦਾ ਹੁੰਦਾ। ਜੇਕਰ ਇਹਨਾਂ ਨੂੰ ਵੀ ਮਿਲ ਗਿਆ ਤਾਂ ਕੋਈ ਹੈਰਾਨੀ ਵਾਲੀ ਗੱਲ ਨਹੀਂ। ਸੋ ਸਰਪੰਚ ਸਾਹਿਬ ਹੋ ਸਕਦਾ ਆਉਂਦੇ ਸਮੇਂ 'ਚ ਫਿਲਮ 'ਚ ਆ ਹੀ ਜਾਣ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦਾ ਮੌਸਮ ਦਿਨ ਦੇ ਵੇਲੇ ਸਿੰਘ ਸਾਹਿਬ ਅੱਜ ਕਾਫੀ ਗਰਮ ਸੀਗਾ। ਅੱਜ ਦਿਨ ਦੇ ਵੇਲੇ ਤਾਂ ਥੋੜ੍ਹਾ ਥੋੜ੍ਹਾ ਪੱਖਾ ਚਲਾਉਣ ਦੀ ਲੋੜ ਵੀ ਪਈ ਆ, ਪਰ ਰਾਤਾਂ ਠੰਡੀਆਂ, ਦਿਨ ਦੇ ਵੇਲੇ ਮੌਸਮ ਖੁਸ਼ਕ ਜਿਹਾ ਤੇ ਆਉਂਦੇ 48 ਘੰਟਿਆਂ ਦੇ ਵਿੱਚ ਪੰਜਾਬ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਹਾਲੇ ਪ੍ਰਗਟਾਈ ਨਹੀਂ ਗਈ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਮਿਹਰਬਾਨੀ ਜੀ।
Red FM.